ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਮੀ। ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿਸਾਨ ਯੂਨੀਅਨਾਂ ਨੂੰ ਸੱਦਾ ਦਿੱਤਾ ਗਿਆ ਸੀ ਜਿਹੜਾ ਬਿਜਲੀ ਗ੍ਰਿਡਾਂ ਦੇ ਅੱਗੇ ਧਰਨੇ ਲਾਉਣ ਨੂੰ ਲੈ ਕੇ, ਕਿਉਂਕਿ ਜਿਹੜਾ ਐਕਟ ਬਣਾਇਆ ਜਾ ਰਿਹਾ ਕੇਂਦਰ ਸਰਕਾਰ ਵੱਲੋਂ, ਕਿਸਾਨਾਂ ਦਾ ਕਹਿਣਾ ਕਿ ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਆਮ ਲੋਕਾਂ ਨੂੰ ਵੱਡਾ ਪ੍ਰਭਾਵਿਤ ਕਰੂਗਾ। ਕਿਸਾਨਾਂ ਦੇ ਨਾਲ ਨਾਲ ਗੱਲਬਾਤ ਕਰ ਲੈਂਦੇ ਹਾਂ, ਕਿਸਾਨ ਆਗੂ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ। ਅੱਛਾ, ਧਰਨੇ ਲਾਏ ਜਾ ਰਹੇ ਨੇ, ਐਕਟ ਕੀ ਐਕਟ ਹੈ ਇਹ, ਲੋਕਾਂ ਨੂੰ ਦੱਸੋ ਇਹਦੇ ਬਾਰੇ।
ਇਹ ਜਿਹੜਾ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪੂਰੇ ਭਾਰਤ ਦੇ ਵਿੱਚ ਐਸਡੀਓ ਦੇ ਦਫ਼ਤਰਾਂ ਦੇ ਅੱਗੇ ਅਸੀਂ ਬੈਠੇ ਹਾਂ, ਕਿਉਂਕਿ ਕੇਂਦਰ ਸਰਕਾਰ 2020 ਦੇ ਵਿੱਚ ਬਿਜਲੀ ਬਿੱਲ ਲੈ ਕੇ ਆਈ ਸੀ, ਜਿਹੜਾ ਜਾਣੀ ਉਦੋਂ ਸਰਕਾਰ ਮੰਨੀ ਸੀ ਕਿ ਮੈਂ ਰੱਦ ਕਰਦੇ ਹਾਂ, ਅਸੀਂ ਲਾਗੂ ਨਹੀਂ ਕਰਾਂਗੇ। ਹੁਣ ਉਹ 2025 ਬਿਜਲੀ ਬਿੱਲ ਆ ਜਿਹੜਾ ਬਣਾ ਕੇ ਸਰਕਾਰਾਂ ਨੂੰ ਭੇਜਿਆ। 9 ਨਵੰਬਰ ਨੂੰ ਉਹਨਾਂ ਨੇ ਬਣਾ ਕੇ ਸਰਕਾਰਾਂ ਕੋਲੇ ਭੇਜ ਦਿੱਤਾ ਕਿ ਜਲਦੀ ਤੋਂ ਜਲਦੀ ਤੁਸੀਂ ਇਹਦੇ ਤੇ ਐਕਸ਼ਨ ਕਰੋ। ਉਹ ਹੈ ਕੀ ਆ, ਕਿਉਂਕਿ ਜੇ ਉਹ ਲਾਗੂ ਹੋ ਜਾਂਦਾ, ਉਹ ਐਕਟ ਬਣ ਜਾਂਦਾ ਹੈ, ਉਹ ਜਾਣੀ ਜਿਹੜੇ ਤਿੰਨੇ ਕਾਲੇ ਕਾਨੂੰਨ ਤੇ ਉਹਨਾਂ ਤੋਂ ਕਿਤੇ ਵੱਡਾ ਹੈ, ਜਾਣੀ ਉਹ ਤਿੰਨੇ ਕਾਲੇ ਕਾਨੂੰਨਾਂ ਦੀ ਮਾਂ ਇਹ ਕਾਨੂੰਨ ਹੈ। ਕਿਉਂਕਿ ਜੇ ਕਾਨੂੰਨ ਬਣ ਜਾਂਦਾ ਤਾਂ ਹਰ ਇੱਕ ਵਰਗ ਨੂੰ ਬਿਜਲੀ ਹੈ ਜਿਹੜੀ ਉਹ ਬਹੁਤ ਮਹਿੰਗੇ ਰੇਟਾਂ ਤੇ ਮਿਲਣੀ ਆ। ਸਾਡੇ ਚਿੱਪ ਵਾਲੇ ਮੀਟਰ ਲੱਗ ਰਹੇ ਜਿਹੜੇ, ਉਹ ਇਸੇ ਪਾਰਟ ਦਾ ਇੱਕ ਹਿੱਸਾ ਹੈਗਾ, ਕਿਉਂਕਿ ਇਹਦੇ ਵਿੱਚ ਬੜੀਆਂ ਸੋਧਾਂ ਕੀਤੀਆਂ ਨੇ। ਇਹਦੇ 'ਚ ਕਲੀਅਰ ਡਾਇਰੈਕਸ਼ਨ ਦੇਤੀ ਹੈ ਮੋਦੀ ਸਰਕਾਰ ਨੇ, ਜਿਹੜੀ ਜਾਣੀ ਉਹਦੇ ਵਿੱਚ 100 ਧਾਰਾ 42 ਹੁੰਦੀ ਸੀ, ਉਹਦੀ ਸੋਧ ਕਰਕੇ ਧਾਰਾ 24 ਬਣਾ ਦਿੱਤੀ ਹੈ। ਉਹਦੇ ਵਿੱਚ ਇਹਨਾਂ ਨੇ ਕੀਤਾ ਹੈ ਕਿ 50 ਲੱਖ ਤੱਕ ਦਾ ਜੁਰਮਾਨਾ ਕੀਤਾ ਜਾ ਸਕਦਾ ਜੇ ਕੋਈ ਛੇੜਛਾੜ ਹੁੰਦੀ ਹੈਗੀ। ਉਹਦੇ ਅੱਗੇ ਲਿਖਿਆ ਜੇ ਉਹ 50 ਲੱਖ ਦਾ ਜੁਰਮਾਨਾ ਇੱਕ ਦਿਨ ਲੇਟ ਹੁੰਦਾ ਤਾਂ ਉਹਦਾ ਲੱਖ ਰੁਪਈਆ ਪਰ ਡੇ ਦੇ ਹਿਸਾਬ ਨਾਲ ਅੱਗੇ ਵਧੀ ਜਾਣਾਗਾ। ਉਦੋਂ ਅੱਗੇ ਜਿਹੜੀ ਧਾਰਾ 146 ਹੈ, ਉਹਦੀ ਧਾਰਾ 25 ਮਿੰਟ ਅਮੈਂਡਮੈਂਟ ਕਰਕੇ ਇਹਨਾਂ ਨੇ ਉਹਦੇ ਜਿਹੜੀ 3 ਮਹੀਨੇ ਦੀ ਸਜ਼ਾ ਹੁੰਦੀ ਸੀ, ਜਾਣੀ ਹੁਣ ਉਹਨੂੰ 3 ਸਾਲ ਦੀ ਸਜ਼ਾ ਬਰਕਰਾਰ ਰੱਖ ਕੇ ਉਹਦੇ ਨਾਲ ਨਾਲ ਜਿਹੜਾ ਜੁਰਮਾਨਾ ਉਹ ਸਾਨੂੰ ਪੂਰੇ ਦਾ ਪੂਰਾ ਭਰਨਾ ਪੈਣਾ। ਇਸ ਕਰਕੇ ਜਿਹੜਾ ਕਾਨੂੰਨ ਹੈ ਬਹੁਤ ਖਤਰਨਾਕ ਆ, ਕਿਉਂਕਿ ਚਿੱਪ ਵਾਲੇ ਮੀਟਰ ਸਾਡੇ ਘਰਾਂ ਤੇ ਲੱਗ ਗਏ, ਸਾਡੀਆਂ ਮੋਟਰਾਂ ਦੇ ਕਨੈਕਸ਼ਨ ਲੱਗ ਗਏ, ਸਾਤੋਂ ਬਿੱਲ ਨਹੀਂ ਭਰੇ ਜਾਣੇ। ਕਿਉਂਕਿ ਇਨਸਾਨ ਦੇ ਲਈ ਜਿੱਥੇ ਹਵਾ ਜ਼ਰੂਰੀ ਹੈ, ਜਿੱਥੇ ਰੋਟੀ ਜ਼ਰੂਰੀ ਹੈ, ਕੱਪੜਾ ਜ਼ਰੂਰੀ ਹੈ, ਉਸ ਤੋਂ ਕਿਤੇ ਵੱਧ ਸਾਡੇ ਲਈ ਲਾਈਟ ਜ਼ਰੂਰੀ ਹੈ। ਇਸ ਕਰਕੇ ਲਾਈਟ ਇਹ ਕਾਰਪੋਰੇਟ ਘਰਾਣਿਆਂ ਨੂੰ ਸੌਂਪਣ ਜਾ ਰਿਹਾ, ਜਿਹਦਾ ਅਸੀਂ ਪੂਰੇ ਡਟ ਕੇ ਵਿਰੋਧ ਕਰ ਰਹੇ ਹਾਂ।
ਜਿਹੜਾ ਇਹ ਐਕਟ ਬਣਾਇਆ ਗਿਆ ਸੀਗਾ ਪਹਿਲਾਂ, ਇਹ ਲੋਕਾਂ ਦੀ ਭਲਾਈ ਵਾਸਤੇ ਬਣਾਇਆ ਗਿਆ ਸੀ ਵੀ ਘਰ ਘਰ ਇਹ ਜਿਹੜਾ ਕਿ ਬਿਜਲੀ ਹੈ ਬੱਚੇ, ਹੁਣ ਕੀ ਇਹਦੇ 'ਚ ਉਹ ਕਰ?
ਬਿਲਕੁਲ ਜੀ, ਜਿਹੜਾ 1948 ਦੇ ਵਿੱਚ ਇਹਨਾਂ ਨੇ ਐਕਟ ਬਣਾਇਆ ਸੀ, ਉਸ ਐਕਟ ਦੇ ਵਿੱਚ ਇਹਨਾਂ ਨੇ ਕਲੀਅਰ ਲਿਖਿਆ ਹੋਇਆ ਸੀਗਾ ਕਿ ਜਿਹੜੇ ਸਰਮਾਏਦਾਰ ਨੇ ਜਾਂ ਵੱਡੀਆਂ ਕੰਪਨੀਆਂ ਨੇ, ਉਹਨਾਂ ਨੂੰ ਮਹਿੰਗੇ ਰੇਟਾਂ ਤੇ ਬਿਜਲੀ ਮਿਲੂਗੀ, ਆਮ ਲੋਕਾਂ ਨੂੰ ਸਸਤੇ ਰੇਟਾਂ ਤੇ ਬਿਜਲੀ ਮਿਲੂਗੀ। ਉਹਦੇ ਵਿੱਚ ਇਹ ਸੀਗਾ ਕਿ ਕੋਈ ਇਹ ਤੋਂ ਮੁਨਾਫਾ ਨਹੀਂ ਕਮਾਇਆ ਜਾਊਗਾ ਬਿਜਲੀ ਤੋਂ। ਪਰ ਅੱਜ ਉਹ ਸਾਰੇ ਹੀ ਇਹਨਾਂ ਨੇ ਅਮੈਂਡਮੈਂਟ ਤੋੜ ਕੇ ਜਾਣੀ ਸਿੱਧਾ ਸਿੱਧਾ ਕਾਰਪੋਰੇਟ ਘਰਾਣਿਆਂ ਨੂੰ ਮੁਨਾਫੇ ਦੇ ਰੂਪ 'ਚ ਇਹ ਸੌਂਪਣ ਜਾ ਰਹੀ ਹੈ ਮੋਦੀ ਸਰਕਾਰ।
ਕੀ ਕਹੋਗੇ ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ ਹੈ?
ਇਹਨੂੰ ਅਸੀਂ ਇਹੀ ਕਹਾਂਗੇ ਜੀ ਵੀ ਵੱਧ ਤੋਂ ਵੱਧ ਜਾਗਣ ਦੀ ਲੋੜ ਹੈ, ਇਕੱਠੇ ਹੋ ਕੇ ਆਪਾਂ ਹੰਭਲਾ ਮਾਰੀਏ, ਜਿਹੜਾ ਕਾਨੂੰਨ ਆ ਰਿਹਾ ਹੈ ਇਹਨੂੰ ਰੱਦ ਕਰਾ ਸਕੀਏ ਆਪਾਂ। ਇਹ ਬਿੱਲ ਬਹੁਤ ਮਾੜੇ ਨੇ ਜੀ, ਇਹਨੂੰ ਸਮਝਣ ਦੀ ਲੋੜ ਆ। ਪਰ ਇਹ 12 ਤੋਂ 2 ਵਜੇ ਤੱਕ ਜੀ।
ਕਿੰਨੇ ਵਜੇ ਤੱਕ ਧਰਨਾ ਦਿੱਤਾ ਜਾਊਗਾ? ਬਿਲਕੁਲ, ਬਹੁਤ ਬਹੁਤ ਧੰਨਵਾਦ। ਇਹ ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਅਮਰਗੜ੍ਹ ਜਿਹੜਾ ਹੈਗਾ ਨਾ ਐਸਡੀਓ ਦਫ਼ਤਰ ਦੇ ਅੱਗੇ ਧਰਨਾ ਦਿੱਤਾ ਹੈ। ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਐਕਟ ਬਣਾਇਆ ਜਾ ਰਿਹਾ, ਆਮ ਲੋਕਾਂ ਨੂੰ ਕਿਤੇ ਨਾ ਕਿਤੇ ਇਹ ਐਕਟ ਹੈ ਜਿਹੜਾ ਬਿਜਲੀ ਹੈ ਉਹ ਮਹਿੰਗੀ ਮਿਲੂਗੀ, ਕਿਤੇ ਸਾਹੂਕਾਰਾਂ ਦੇ ਜਿਹੜਾ ਹੱਕ ਦੇ ਵਿੱਚ ਐਕਟ ਦੀ ਗੱਲ ਕਰ ਰਹੇ ਨੇ। ਮਨਜੀਤ ਸੋਹਿਰਾ, ਜਤਿੰਦਰ ਮਨਵੀ, ਅਮਰਗੜ੍ਹ।